ਜੂਸ ਪੀਣ ਵਾਸਤੇ ਆਏ ਮੋਟਰਸਾਈਕਲ ਸਵਾਰ ਪਿਸਤੌਲ ਦੀ ਨੋਕ ਤੇ ਤਿੰਨ ਹਜ਼ਾਰ ਰੁਪਏ ਲੁੱਟ ਕੇ ਹੋਏ ਫਰਾਰ। ਸ਼੍ਰੀ ਮੁਕਤਸਰ ਸਾਹਿਬ ਦੇ ਥਾਂਦੇਵਾਲਾ ਰੋਡ ਤੇ ਟੈਗੋਰ ਮਾਡਲ ਸਕੂਲ ਦੇ ਕੋਲ ਅੱਜ ਰਾਤ ਕਰੀਬ ਦਸ ਵਜੇ ਰਾਜੂ ਜੂਸ ਬਾਰ ਤੇ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਰਾਜੂ ਜੂਸ ਵਾਲਾ ਨੇ ਦੱਸਿਆ ਕਿ ਰਾਤ ਕਰੀਬ ਦਸ ਵਜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਨੇ ਪਹਿਲਾਂ ਉਸ ਦੇ ਕੋਲੋਂ ਜੂਸ ਪੀਤਾ ਹੈ ਤੇ ਬਾਅਦ ਵਿੱਚ ਪੈਸੇ ਦੇਣ ਦੇ ਬਹਾਨੇ ਉਹ ਦੁਕਾਨ ਦੇ ਅੰਦਰ ਆਏ ਅਤੇ ਪਿਸਤੌਲ ਦੀ ਨੋਕ ਤੇ ਉਸ ਦੀ ਜੇਬ ਵਿੱਚੋਂ ਕਰੀਬ ਤਿੰਨ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ। ਇਹ ਤਿੰਨ ਹਜ਼ਾਰ ਰੁਪਏ ਉਸ ਦੀ ਦਿਨ ਭਰ ਦੀ ਕਮਾਈ ਸੀ। ਉਸ ਨੇ ਦੱਸਿਆ ਕਿ ਇਸ ਸੰਬੰਧੀ ਉਸ ਨੇ ਪੁਲਿਸ ਦੇ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਉਧਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੋਟਰਸਾਈਕਲ ਸਵਾਰ ਸੀਸੀਟੀਵੀ ਕੈਮਰੇ ਵਿੱਚ ਭੱਜਦੇ ਹੋਏ ਨਜ਼ਰ ਆਏ ਨੇ, ਜਦਕਿ ਸ਼ਿਕਾਇਤ ਮਿਲਣ ਤੋਂ ਬਾਅਦ ਥਾਣਾ ਸਿਟੀ ਮੁਖੀ ਵਰੁਣ ਕੁਮਾਰ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਚੁੱਕੇ ਸਨ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਇਸੇ ਰੋਡ ਤੇ ਰਾਤ ਦੇ ਸਮੇਂ ਕੁਝ ਨਕਾਬਪੋਸ਼ ਨੌਜਵਾਨ ਇੱਕ ਕਰਿਆਨਾ ਦੁਕਾਨਦਾਰ ਨੂੰ ਤੇਜ਼ਧਾਰ ਹਥਿਆਰਾਂ ਦੇ ਦਮ ਤੇ ਲੁੱਟ ਕੇ ਫਰਾਰ ਹੋਏ ਸਨ, ਜਦਕਿ ਅੱਜ ਦੀ ਇਸ ਘਟਨਾ ਵਿੱਚ ਹਥਿਆਰ ਦੇ ਤੌਰ ਤੇ ਪਿਸਤੌਲ ਦਾ ਇਸਤੇਮਾਲ ਕੀਤਾ ਗਿਆ ਹੈ। ਘਟਨਾ ਸਥਾਨ ਰਿਹਾਇਸ਼ੀ ਇਲਾਕੇ ਵਿੱਚ ਹੋਣ ਕਰਕੇ ਆਸ-ਪਾਸ ਦੇ ਲੋਕਾਂ ਵਿੱਚ ਖੌਫ ਪਾਇਆ ਜਾ ਰਿਹਾ ਹੈ। ਉਧਰ ਥਾਂਦੇਵਾਲਾ ਰੋਡ ਵਾਸੀ ਅਰਸ਼ ਬਤਰਾ, ਸਾਜਨ ਬਤਰਾ, ਪ੍ਰਾਈਵੇਟ ਕਾਰ ਯੂਨੀਅਨ ਦੇ ਪ੍ਰਧਾਨ ਦਵਿੰਦਰ ਸਿੰਘ ਸਿੱਧੂ, ਬਲਜੀਤ ਸਿੰਘ ਬੱਗਾ, ਆਰੀਅਨ ਅਤੇ ਰਾਜੂ ਗੁਪਤਾ ਨੇ ਇਸ ਰੋਡ ਤੇ ਵੱਧ ਰਹੀਆਂ ਅਪਰਾਧਿਕ ਗਤੀਵਿਧੀਆਂ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਪੈਟਰੋਲਿੰਗ ਵਿੱਚ ਵਾਧਾ ਕੀਤੇ ਜਾਣ ਦੀ ਮੰਗ ਕੀਤੀ ਹੈ।
ਰਾਜੂ ਜੂਸ ਵਾਲੇ ਜੀ।
ਕੀ ਘਟਨਾ ਹੋਈ ਜੀ?
ਇਹ ਪਹਿਲੇ ਆਏ ਤਿੰਨ ਮੁੰਡੇ ਮੋਟਰਸਾਈਕਲ ਤੇ, ਕਹਿੰਦੇ ਜੂਸ ਬਣਾ ਦਿਓ, ਤੇ ਮੈਂ ਬੰਦ ਕਰਨ ਲੱਗੇ ਤੇ ਮੈਂ ਕਿਹਾ ਚਲੋ ਬਣਾ ਦਿੰਨੇ ਜੀ, ਤੁਸੀਂ ਆਏ ਚਲੋ। ਤੇ ਆਰਾਮ ਨਾਲ ਜੂਸ ਪੀ ਕੇ ਫਿਰ ਕਹਿੰਦੇ ਪੈਸੇ ਅਸੀਂ ਆਨਲਾਈਨ ਕਰਾ ਦਿੰਨੇ ਕਿਸੇ ਕੋਲ, ਤੇ ਨੰਬਰ ਦੇ ਦਿਓ। ਤੇ ਮੈਂ ਨੰਬਰ ਦੇ ਕੇ ਤੇ ਉਹ ਕਹਿੰਦੇ ਹਾਂ ਜੀ, ਉਹ ਕਹਿੰਦੇ ਡੇਢ ਸੌ ਰੁਪਇਆ ਕਰ ਦਿਓ। ਤੇ ਉਹਦੇ ਬਾਅਦ ਮੈਂ ਸਮਾਨ ਰੱਖਣ ਲੱਗੇ ਘੁੰਮ ਕੇ, ਉਦੋਂ ਉਹਨਾਂ ਨੇ ਪਿੱਛੇ ਧੱਕਾ ਮਾਰਿਆ ਮੇਰਾ ਫੜ ਕੇ ਗਰੋਬਾਨ ਤੇ ਪਿਸਤੌਲ ਕੱਢ ਲਈ। ਪਿਸਤੌਲ ਕੱਢ ਕੇ ਤੇ ਮੈਨੂੰ ਕਹਿੰਦੇ ਮਾਰ ਦੂੰਗਾ, ਪੈਸੇ ਕੱਢ ਲਿਓ। ਤੇ ਮੈਂ ਤਾਂ ਚੀਕ ਕੇ ਬਾਹਰ ਨਿਕਲਣ ਲੱਗਿਆ, ਉਹ ਪਿੱਛੇ ਜੇਬ ਤੇ ਪਏ ਸੀ ਪੈਸੇ, ਤਾਂ ਉਹਨਾਂ ਨੂੰ ਕੱਢ ਕੇ ਤਿੰਨ ਹਜ਼ਾਰ ਕੇ ਲਗਭਗ ਸੀਗੇ ਜੀ। ਤੇ ਸ਼ਰਟ ਆ ਦੇਖੋ ਜੀ।
ਮੇਰਾ ਨਾਮ ਰਮਨ ਹੈ ਜੀ, ਥਾਂਦੇ ਵਾਲਾ ਰੋਡ ਤੇ ਮੈਂ ਰਹਿੰਦਾ। ਇਹ ਵੀਰ ਜੀ ਤੋਂ ਸੌ ਕੁ ਮੀਟਰ ਦੇ ਅੱਗੇ ਮੇਰੀ ਕੁਲਫੀਆਂ ਦੀ ਰੇਹੜੀ ਲੱਗਦੀ ਹੈ ਇਸ ਵੇਲੇ। ਠੀਕ ਹੈ ਜੀ, ਵਧੀਆ ਰੋਡ ਚੱਲ ਰਿਹਾ, ਕੋਈ ਦਿੱਕਤ ਨਹੀਂ ਗੀ। ਮੈਂ ਦੇਖਿਆ, ਮੈਂ ਤਾਂ ਫੋਨ ਚਲਾ ਰਿਹਾ ਸੀ ਰੇਹੜੀ ਦੇ ਉੱਤੇ, ਮੋਟਰਸਾਈਕਲ ਦੇ ਉੱਤੇ ਤਿੰਨ ਮੁੰਡੇ ਬੈਠੇ ਸੀਗੇ, ਮੂੰਹ ਬੰਨੇ ਹੋਏ ਸੀਗੇ। ਤੇ ਮੈਂ ਦੇਖਿਆ ਵੀ ਇਹ ਬੰਦੇ ਖੋਹਾ ਖਵਾਈ ਵਾਲੇ ਲੱਗਦੇ ਆ। ਮੈਂ ਆਪਦਾ ਫੋਨ ਜੇਬ 'ਚ ਪਾ ਲਿਆ। ਠੀਕ ਹੈ ਜੀ, ਇਹਨਾਂ ਨੇ ਦੋ ਤਿੰਨ ਗੇੜੇ ਕੱਢੇ, ਇੱਕ ਮੋਟਰਸਾਈਕਲ ਇਹਨਾਂ ਨਾਲ ਹੋਰ ਸੀਗਾ। ਇਹਨਾਂ ਨੇ ਉਦੋਂ ਬਾਅਦ ਮੈਨੂੰ ਥੋੜੀ ਦੇਰ ਬਾਅਦ ਪਤਾ ਲੱਗਿਆ ਵੀ ਇੱਥੇ ਰੌਲਾ ਪੈ ਗਿਆ, ਇਹਨਾਂ ਤੋਂ ਪੈਸੇ ਖੋਹ ਕੇ ਲੈ ਗਏ। ਉਹਨਾਂ ਨੇ ਇਹਨਾਂ ਨੂੰ ਆ ਕੇ ਪਿਸਟਲ ਦਿਖਾਇਆ ਜੀ। ਉੱਥੇ ਦਾ ਕੁਛ ਨਹੀਂ ਇਹਨਾਂ ਕੋਲੇ ਲੱਗਦਾ ਸੀਗਾ, ਇੱਥੇ ਇਹਨਾਂ ਨੂੰ ਪਿਸਟਲ ਦਿਖਾ ਕੇ ਪੈਸੇ ਲੈ ਕੇ ਗਏ ਆ।
ਜਿਹੜੇ ਆਪ- ਆਪਾਂ ਨੂੰ ਵੀ ਪਤਾ ਹੈ ਇਨਸੀਡੈਂਟਸ ਕਿਉਂ ਹੁੰਦੇ, ਜਿਹੜੇ ਡਰੱਗਿਸਟ ਆ, ਕਿੰਨਾ ਜ਼ਿਆਦਾ ਇੱਥੇ ਕੰਮ ਵਧਿਆ ਪਿਆ। ਸਪੈਸ਼ਲੀ ਗੱਲ ਕਰੀਏ ਥਾਂਦੇ ਵਾਲਾ ਰੋਡ ਤੇ ਰੋਜ਼ ਦੀ ਰੋਜ਼ ਕੋਈ ਨਾ ਕੋਈ ਇਨਸੀਡੈਂਟ ਹੁੰਦਾ। ਕਦੇ ਕਿਸੇ ਦੀ ਮੋਟਰ ਲੱਥ ਜਾਂਦੀ ਹੈ, ਕਦੇ ਕਿਸੇ ਗਰੀਬ ਜੂਸ ਵਾਲੇ ਦੀ ਦੁਕਾਨ ਲੁੱਟੀ ਜਾਂਦੀ ਹੈ। ਵੀ ਇੰਨੇ ਮਾੜੇ ਹਾਲਾਤ ਪੰਜਾਬ ਸਰਕਾਰ ਦੇ, ਮੈਂ ਸਮਝਦਾ ਸਭ ਤੋਂ ਵੱਡੀ ਨਾਕਾਮੀ ਹੈ ਪੰਜਾਬ ਸਰਕਾਰ ਦੀ। ਪੈਟਰੋਲਿੰਗ ਦੀ ਜੇ ਗੱਲ ਕਰੀਏ, ਉਹ ਵੀ ਘੱਟ ਹੈ। ਕਦੇ ਅਸੀਂ ਵੇਖਦੇ ਹਾਂ ਰਾਤ ਨੂੰ ਥਾਂਦੇ ਵਾਲਾ ਰੋਡ ਤੇ ਇੱਕ ਅੱਧਾ ਮੋਟਰਸਾਈਕਲ ਆਉਂਦਾ।
ਅਸੀਂ ਬੇਨਤੀ ਕਰਦੇ ਹਾਂ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਵੀ ਐਸਐਸਪੀ ਸਾਹਿਬ, ਸਾਡੇ ਵਾਰਡ ਤੇ ਸਪੈਸ਼ਲੀ ਧਿਆਨ ਦਿੱਤਾ ਜਾਵੇ। ਹੁਣ ਆਹ ਰਾਜੂ ਜੂਸ ਵਾਲਾ ਸਾਡੇ ਸਤਿਕਾਰਯੋਗ ਹੈ, ਇਹਨਾਂ ਦੀ ਭਰਪਾਈ ਕੌਣ ਕਰੂਗਾ? ਇੱਥੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਤਾਂ ਨਹੀਂ ਨਾ ਕਰ ਰਹੀ। ਸਾਨੂੰ ਬੜਾ ਦੁੱਖ ਹੈ। ਇੱਕ ਮਹੱਲੇ ਵਾਸੀ ਹੋਣ ਦੇ ਨਾਤੇ ਅਸੀਂ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਸ ਚੀਜ਼ ਨੂੰ ਪ੍ਰਾਇੋਰਟੀ ਬੇਸਿਸ ਤੇ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਬਾਈ ਜੀ, ਅੱਜ ਥਾਂਦੇ ਰੋਡ ਤੋਂ ਜਿਹੜਾ ਰਾਜੂ ਜੂਸ ਬਾਰ ਤੋਂ ਲੁੱਟ ਖੋਹ ਹੋਈ ਹੈ, ਜੋ ਪਿਸਟਲ ਵਿਖਾ ਕੇ ਤੇ ਗਰੀਬ ਬੰਦੇ ਲੁੱਟ ਖੋਹ ਕਰਕੇ ਚਲੇ ਗਏ ਆ। ਇਹ ਥਾਂਦੇ ਰੋਡ ਤੇ ਕੋਈ ਪੀਸੀਆਰ ਨਹੀਂ ਹੁੰਦੀ ਤੇ ਜਮਲ ਇੱਥੇ ਰੋਡ ਤੇ ਘਰ ਵੀ ਆ, ਮੇਨ ਰੋਡ ਤੇ ਘਰ ਵੀ ਆ, ਜੱਜ ਅਸਲਾ ਲਈ ਫਿਰਦੇ ਆ ਤੇ ਪ੍ਰਸ਼ਾਸਨ ਮੈਂ ਕਹਿੰਦਾ ਵੀ ਜਮਾਂ ਨਾਕਾਮ ਆ। ਤੇ ਐਸਐਸਪੀ ਸਾਹਿਬ ਜਿਹੜੇ ਨਵੇਂ ਆਏ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਨੇ ਬਿਆਨਬਾਜ਼ੀ ਕੀਤੀ ਸੀਗੀ ਵੀ ਮੇਰੇ ਹੁੰਦੇ ਇੱਥੇ ਕੋਈ ਵੀ ਇਸ ਤਰ੍ਹਾਂ ਗੈਰ ਕਾਨੂੰਨੀ ਕੰਮ ਨਹੀਂ ਹੋਊ, ਲੁੱਟ ਖੋਹ ਨਹੀਂ ਹੋਊਗੀ, ਪਰ ਅੱਜ ਵਾਰਦਾਤ ਸ਼ਰੇਆਮ ਹੋ ਚੁੱਕੀ ਹੈ। ਜਿਹੜੀ ਪੀਸੀਆਰ ਆਉਂਦੀ ਹੈ, ਉਹ ਵੀ ਇੱਕ ਮੋਟਰਸਾਈਕਲ ਹੀ ਆਉਂਦਾ।
ਦਾ ਕਮੀ ਹੈ ਜੀ। ਇੱਕ ਬਾਈਕ ਦਿੱਤਾ ਗਿਆ ਹੈ ਤਿੰਨ ਚਾਰ ਮਹੱਲਿਆਂ ਨੂੰ, ਜੋ ਕਿ ਕਵਰ ਉਹ ਆਪ ਵੀ ਨਹੀਂ ਕਰ ਸਕਦੇ। ਇੱਥੇ ਪੈਟਰੋਲਿੰਗ ਦੀ ਜ਼ਿਆਦਾ ਤੋਂ ਜ਼ਿਆਦਾ ਕਰਨੀ ਚਾਹੀਦੀ ਹੈ। ਤੇ ਦੂਜੀ ਗੱਲ ਇਹ ਹੈ, ਪਹਿਲਾਂ ਚੋਰੀਆਂ ਹੁੰਦੀਆਂ ਸੀ, ਸਿਸਟਮ ਦਾ ਬੇੜਾ ਗਰਕ ਹੋ ਚੁੱਕਿਆ ਹੈ। ਪਹਿਲਾਂ ਕੱਲੀਆਂ ਚੋਰੀਆਂ ਹੁੰਦੀਆਂ, ਜਦੋਂ ਘਰੋਂ ਕੋਈ ਨਹੀਂ ਹੁੰਦਾ ਸੀ ਉਦੋਂ ਮੋਟਰ ਲਾਹ ਕੇ ਲੈ ਜਾਂਦੇ ਸੀ। ਹੁਣ ਕੀ ਆ, ਨੌਂ ਵਜੇ ਆ ਹਜੇ, ਪਿਸਤੌਲ ਵਿਖਾ ਕੇ ਜਿ- ਜਿੱਥੇ ਬੰਦਾ ਜੂਸ ਵਾਲਾ ਪੈਸੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਦੀ ਦਿਹਾੜੀ ਕਰਦਾ ਪੂਰੀ, ਉਦੋਂ ਤੱਕ ਰਾਤ ਨੂੰ ਪਿਸਤੌਲ ਵਿਖਾ ਕੇ ਪੈਸੇ ਲੈ ਜਾਂਦੇ ਆ ਜੀ। ਤੇ ਬਾਈਕਾਂ ਦੇ ਪਿੱਛੇ ਇੱਕ ਬਾਈਕ, ਐਡਾ ਖੌਫਨਾਕ ਜੋ ਹੈ ਬਣਾਇਆ ਹੋਇਆ ਮਾਹੌਲ ਇੱਥੇ ਕਿ ਰਾਤ ਨੂੰ ਨੌਂ ਵੱਜਦੇ ਆ, ਬਾਈਕ ਇੱਕ ਤੋਂ ਦੋ ਹੋ ਜਾਂਦੇ ਆ, ਦੋ ਤੋਂ ਚਾਰ ਹੋ ਜਾਂਦੇ ਆ। ਇੱਕ ਬੰਦੇ ਨੂੰ ਲੁੱਟਣ ਦੀ ਪੂਰੀ ਪੂਰੀ ਸਾਜ਼ਿਸ਼ ਕੀਤੀ ਜਾਂਦੀ ਹੈ। ਇੱਥੇ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਉੱਠਦਾ ਹੈ ਕਿ ਇਹਦਾ ਜਵਾਬ ਸਾਡੇ ਤੋਂ ਜ- ਸਾਡੇ ਤੋਂ ਇਲਾਵਾ ਉਹਨਾਂ ਤੋਂ ਦਿੱਤਾ ਜਾਵੇ ਕਿ ਇਹ ਬਣਿਆ ਕੀ ਪਿਆ ਹੈ, ਮਾਹੌਲ ਕਿਉਂ ਦਹਿਸ਼ਤ ਭਰਿਆ ਬਣਿਆ ਹੋਇਆ ਹੈ।